ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਨਾ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਹੈ। ਉਹਨਾਂ ਨੇ ਗੱਲ ਕਹੀ ਹੈ ਕਿ ਸੈਂਟਰ ਦੀ ਸਰਕਾਰ ਵੱਲੋਂ ਉਹਨਾਂ ਨਾਲ ਸੰਪਰਕ ਬਣਾ ਕੇ ਗੱਲਬਾਤ ਕੀਤੀ ਜਾ ਰਹੀ ਹੈ। ਤੋਂ ਦੂਜੀ ਉਹਨਾਂ ਨੇ ਗੱਲ ਕਹੀ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਨੇ ਕੋਈ ਸੰਦੇਸ਼ ਭੇਜਿਆ। ਸੋ ਜੇ ਪਹਿਲਾਂ ਮੈਂ ਗੱਲ ਕਰਾਂ, ਸਿਕਿਉਰਿਟੀ ਪੱਖੋਂ ਬਹੁਤ ਗਲਤ ਗੱਲ ਹੈ, ਇਸ ਤਰ੍ਹਾਂ ਦੀ ਗੱਲ ਕਰਨੀ ਠੀਕ ਨਹੀਂ, ਕਿਉਂਕਿ ਉਹਨਾਂ ਨੇ ਹਵਾਲਾ ਦਿੱਤਾ ਮੁਲਾਕਾਤ ਦਾ। ਮੁਲਾਕਾਤ ਕਰਦਾ ਭਾਈ ਇਕਬਾਲ ਸਿੰਘ ਦਿੱਲੀ ਤੋਂ ਹੈ, ਜਿਹੜਾ ਕੋਈ ਜਾਣ ਤੋਂ ਪਹਿਲਾਂ ਵੀ ਦਾਸ ਨਾਲ ਉਹ ਸੰਪਰਕ ਕਰਦੇ ਹੈ, ਕੋਈ ਸੁਨੇਹਾ ਹੁੰਦਾ ਉਹਨਾਂ ਤੱਕ ਪਹੁੰਚਾਉਣ ਦਾ, ਤੇ ਜਦੋਂ ਮੁਲਾਕਾਤ ਕਰਕੇ ਵਾਪਸ ਆਉਣੇ ਆ ਉਦੋਂ ਵੀ ਉਹ ਦਾਸ ਨਾਲ ਜਥੇਦਾਰ ਜੀ ਦਾ ਸੁਨੇਹਾ ਸਾਂਝਾ ਕਰਦਾ। ਸੋ ਮੈਂ ਸਪਸ਼ਟ ਕਰਦਾ, ਕਿਉਂਕਿ ਕਿਸੇ ਵੀ ਮੁੱਦੇ ਤੇ ਜਦੋਂ ਕੋਈ ਗੱਲ ਕਰਨੀ ਹੁੰਦੀ ਹੈ, ਮੀਡੀਆ 'ਚ ਜਾਣਾ ਹੁੰਦਾ, ਉਹਨਾਂ ਦਾ 2 ਜਾਂ 3 ਵਾਰੀ ਹਫ਼ਤੇ 'ਚ ਜਥੇਦਾਰ ਜਗਤਾਰ ਸਿੰਘ Hawara ਦਾ ਦਾਸ ਨੂੰ ਸਰਕਾਰੀ ਫੋਨ ਤੋਂ ਫੋਨ ਆਉਂਦਾ, ਉਹ ਉਸ ਮੁੱਦੇ ਬਾਰੇ, ਉਸ ਗੱਲ ਬਾਰੇ ਮੈਨੂੰ ਦੱਸਦੇ ਆ। ਸੋ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਦੀ ਆਪ ਹੁਦਰੀ ਗੱਲ ਕੋਈ ਨਹੀਂ ਕਰਨੀ ਚਾਹੀਦੀ। ਮੈਂ ਸਤਿਕਾਰ ਕਰਦਾ ਭਾਈ ਅਵਤਾਰ ਸਿੰਘ ਦਾ, ਇੱਕ ਪੰਥਕ ਸੋਚ ਦਾ ਧਾਰਨੀ ਹੈ, ਪਰੰਤੂ ਉਹਨਾਂ ਨੇ ਬਿਨਾਂ ਸਬੂਤਾਂ ਤੋਂ ਇਹੀ ਜਿਹੀ ਜਿਹੜੀ ਗੱਲ ਕੀਤੀ ਆ, ਉਹ ਇੱਕ ਤਾਂ ਪੰਥ 'ਚ ਦੁਬਿਧਾ ਪਾਉਣ ਦੀ ਗੱਲ ਹੈ, ਕਿਉਂਕਿ ਜਥੇਦਾਰ ਜਗਤਾਰ ਸਿੰਘ Hawara ਸਰਬੱਤ ਖਾਲਸਾ ਵੱਲੋਂ ਸੌਂਪੀ ਜ਼ਿੰਮੇਵਾਰੀ ਉਹ ਹੈ ਵੀ ਜਿਹੜੇ ਸਿਰਫ ਪੰਥਕ ਮੁੱਦਿਆਂ ਤੇ ਗੱਲ ਕਰਦੇ ਆ, ਕਿਉਂਕਿ ਉਹਨਾਂ ਦਾ ਸਿਆਸੀ ਨਿਸ਼ਾਨਾ ਕੋਈ ਨਹੀਂ। ਸੋ ਇਸ ਤਰ੍ਹਾਂ ਦੀ ਕੀ ਸਾਜ਼ਿਸ਼ ਹੈ, ਕੀ ਇਹਦੇ ਪਿੱਛੇ ਮਨਸਾ, ਸੋ ਸਪਸ਼ਟ ਕਰਦੇ ਆ ਵੀ ਨਾ ਤਾਂ ਕੋਈ ਸੈਂਟਰ ਦੀ ਏਜੰਸੀਆਂ ਨਾਲ, ਸੈਂਟਰ ਦੀ ਨੁਮਾਇੰਦਿਆਂ ਨਾਲ ਕੋਈ ਗੱਲ ਚੱਲ ਰਹੀ ਹੈ, ਨਾ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਨੇ ਕੋਈ ਸੰਦੇਸ਼ ਭੇਜਿਆ। ਸੋ ਅਸੀਂ ਇਹਦਾ ਖੰਡਨ ਕਰਦੇ ਹਾਂ। ਮੈਂ ਭਾਈ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਅੱਗੇ ਤੋਂ ਇਹੀ ਜਿਹੀ ਬਿਨਾਂ ਤੱਥਾਂ ਤੋਂ ਆਧਾਰਿਤ ਗੱਲ ਕਰਨ ਦਾ ਗੁਰੇਜ਼ ਕਰਨ। ਸੋ ਸੰਗਤਾਂ ਨੂੰ ਸਪਸ਼ਟ ਕਰਦੇ ਹਾਂ ਕਿ ਜਿਹੜੀ ਇਸ 'ਚ ਗੱਲਾਂ ਕਹੀ ਗਈਆਂ ਸਬੂਤਾਂ ਤੋਂ ਕੋਹਾਂ ਦੂਰ ਹੈ, ਸੋ ਇਸ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ। ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਨਾ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਹੈ। ਉਹਨਾਂ ਨੇ ਗੱਲ ਕਹੀ ਹੈ ਕਿ ਸੈਂਟਰ ਦੀ ਸਰਕਾਰ ਵੱਲੋਂ ਉਹਨਾਂ ਨਾਲ ਸੰਪਰਕ ਬਣਾ ਕੇ ਗੱਲਬਾਤ ਕੀਤੀ ਜਾ ਰਹੀ ਹੈ। ਤੋਂ ਦੂਜੀ ਉਹਨਾਂ ਨੇ ਗੱਲ ਕਹੀ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਨੇ ਕੋਈ ਸੰਦੇਸ਼ ਭੇਜਿਆ। ਸੋ ਜੇ ਪਹਿਲਾਂ ਮੈਂ ਗੱਲ ਕਰਾਂ, ਸਿਕਿਉਰਿਟੀ ਪੱਖੋਂ ਬਹੁਤ ਗਲਤ ਗੱਲ ਹੈ, ਇਸ ਤਰ੍ਹਾਂ ਦੀ ਗੱਲ ਕਰਨੀ ਠੀਕ ਨਹੀਂ, ਕਿਉਂਕਿ ਉਹਨਾਂ ਨੇ ਹਵਾਲਾ ਦਿੱਤਾ ਮੁਲਾਕਾਤ ਦਾ।
ਮੁਲਾਕਾਤ ਕਰਦਾ ਭਾਈ ਇਕਬਾਲ ਸਿੰਘ ਦਿੱਲੀ ਤੋਂ ਹੈ, ਜਿਹੜਾ ਕੋਈ ਜਾਣ ਤੋਂ ਪਹਿਲਾਂ ਵੀ ਦਾਸ ਨਾਲ ਉਹ ਸੰਪਰਕ ਕਰਦੇ ਹੈ, ਕੋਈ ਸੁਨੇਹਾ ਹੁੰਦਾ ਉਹਨਾਂ ਤੱਕ ਪਹੁੰਚਾਉਣ ਦਾ, ਤੇ ਜਦੋਂ ਮੁਲਾਕਾਤ ਕਰਕੇ ਵਾਪਸ ਆਉਣੇ ਆ ਉਦੋਂ ਵੀ ਉਹ ਦਾਸ ਨਾਲ ਜਥੇਦਾਰ ਜੀ ਦਾ ਸੁਨੇਹਾ ਸਾਂਝਾ ਕਰਦਾ। ਸੋ ਮੈਂ ਸਪਸ਼ਟ ਕਰਦਾ, ਕਿਉਂਕਿ ਕਿਸੇ ਵੀ ਮੁੱਦੇ ਤੇ ਜਦੋਂ ਕੋਈ ਗੱਲ ਕਰਨੀ ਹੁੰਦੀ ਹੈ, ਮੀਡੀਆ 'ਚ ਜਾਣਾ ਹੁੰਦਾ, ਉਹਨਾਂ ਦਾ 2 ਜਾਂ 3 ਵਾਰੀ ਹਫ਼ਤੇ 'ਚ ਜਥੇਦਾਰ ਜਗਤਾਰ ਸਿੰਘ Hawara ਦਾ ਦਾਸ ਨੂੰ ਸਰਕਾਰੀ ਫੋਨ ਤੋਂ ਫੋਨ ਆਉਂਦਾ, ਉਹ ਉਸ ਮੁੱਦੇ ਬਾਰੇ, ਉਸ ਗੱਲ ਬਾਰੇ ਮੈਨੂੰ ਦੱਸਦੇ ਆ। ਸੋ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਦੀ ਆਪ ਹੁਦਰੀ ਗੱਲ ਕੋਈ ਨਹੀਂ ਕਰਨੀ ਚਾਹੀਦੀ। ਮੈਂ ਸਤਿਕਾਰ ਕਰਦਾ ਭਾਈ ਅਵਤਾਰ ਸਿੰਘ ਦਾ, ਇੱਕ ਪੰਥਕ ਸੋਚ ਦਾ ਧਾਰਨੀ ਹੈ, ਪਰੰਤੂ ਉਹਨਾਂ ਨੇ ਬਿਨਾਂ ਸਬੂਤਾਂ ਤੋਂ ਇਹੀ ਜਿਹੀ ਜਿਹੜੀ ਗੱਲ ਕੀਤੀ ਆ, ਉਹ ਇੱਕ ਤਾਂ ਪੰਥ 'ਚ ਦੁਬਿਧਾ ਪਾਉਣ ਦੀ ਗੱਲ ਹੈ, ਕਿਉਂਕਿ ਜਥੇਦਾਰ ਜਗਤਾਰ ਸਿੰਘ Hawara ਸਰਬੱਤ ਖਾਲਸਾ ਵੱਲੋਂ ਸੌਂਪੀ ਜ਼ਿੰਮੇਵਾਰੀ ਉਹ ਹੈ ਵੀ ਜਿਹੜੇ ਸਿਰਫ ਪੰਥਕ ਮੁੱਦਿਆਂ ਤੇ ਗੱਲ ਕਰਦੇ ਆ, ਕਿਉਂਕਿ ਉਹਨਾਂ ਦਾ ਸਿਆਸੀ ਨਿਸ਼ਾਨਾ ਕੋਈ ਨਹੀਂ। ਸੋ ਇਸ ਤਰ੍ਹਾਂ ਦੀ ਕੀ ਸਾਜ਼ਿਸ਼ ਹੈ, ਕੀ ਇਹਦੇ ਪਿੱਛੇ ਮਨਸਾ, ਸੋ ਸਪਸ਼ਟ ਕਰਦੇ ਆ ਵੀ ਨਾ ਤਾਂ ਕੋਈ ਸੈਂਟਰ ਦੀ ਏਜੰਸੀਆਂ ਨਾਲ, ਸੈਂਟਰ ਦੀ ਨੁਮਾਇੰਦਿਆਂ ਨਾਲ ਕੋਈ ਗੱਲ ਚੱਲ ਰਹੀ ਹੈ, ਨਾ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਨੇ ਕੋਈ ਸੰਦੇਸ਼ ਭੇਜਿਆ। ਸੋ ਅਸੀਂ ਇਹਦਾ ਖੰਡਨ ਕਰਦੇ ਹਾਂ। ਮੈਂ ਭਾਈ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਅੱਗੇ ਤੋਂ ਇਹੀ ਜਿਹੀ ਬਿਨਾਂ ਤੱਥਾਂ ਤੋਂ ਆਧਾਰਿਤ ਗੱਲ ਕਰਨ ਦਾ ਗੁਰੇਜ਼ ਕਰਨ। ਸੋ ਸੰਗਤਾਂ ਨੂੰ ਸਪਸ਼ਟ ਕਰਦੇ ਹਾਂ ਕਿ ਜਿਹੜੀ ਇਸ 'ਚ ਗੱਲਾਂ ਕਹੀ ਗਈਆਂ ਸਬੂਤਾਂ ਤੋਂ ਕੋਹਾਂ ਦੂਰ ਹੈ, ਸੋ ਇਸ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ।